ਸੁਰਿੰਦਰ ਮੋਹਨ ਜੀ, ਰਿਟਾਇਰ ਇੰਸਪੈਕਟਰ ਜੀ।
ਤੇ ਆਪਣਾ ਕੀ ਮਸਲਾ ਕੀ ਜਿਹੜਾ ਵੀਡੀਓ ਇੱਕ ਸੀਸੀਟੀਵੀ ਵਾਇਰਲ ਹੋ ਰਹੀ ਪੈਸੇ ਲੈਂਦੇ ਦੀ ਕਿਸੇ ਨਸ਼ਾ ਤਸਕਰ ਦੇ ਘਰ?
ਮੈਂ ਤੇ ਰਿਟਾਇਰ ਹੋਏ ਨੂੰ ਮੈਨੂੰ ਸਾਲ ਹੋ ਗਿਆ ਜੀ, ਤੇ ਮੈਨੂੰ ਗੁਰਜੀਤ ਮਿਲਿਆ ਸੀ ਜੋੜੇ ਫਾਟਕ। ਮੈਨੂੰ ਕਹਿੰਦਾ ਸਾਹਿਬ ਨੇ ਮੈਨੂੰ ਲਾਇਆ ਆਰਜੀ, ਤੇ ਕੌਂਸਲਰ ਮਿੱਠੂ ਮੈਦਾਨ ਹੈਗਾ ਜੀ, ਉਹਦੇ ਕਹਿਣ 'ਤੇ ਮੈਨੂੰ ਆਰਜੀ ਅਟੈਚ ਕੀਤਾ ਸੀ ਆਈ ਏ ਟੂ ਦੇ ਵਿੱਚ। ਮੈਂ ਕਿਹਾ ਚਲੋ ਵਧੀਆ ਹੋ ਗਿਆ। ਤੇ ਕਹਿੰਦਾ ਸਾਹਿਬ ਨੇ ਮੈਨੂੰ ਸੀ ਸੀ ਪੀ ਸਾਹਿਬ ਨੇ ਕਿਹਾ ਕਿ ਕੋਈ ਮੋਟੀ ਰਿਕਵਰੀ ਦੇ ਦੋਗੇ? ਤੇ ਮੈਂ ਕਿਹਾ ਦੇ ਦਾਂਗਾ ਜੀ। ਕਿ ਮੈਂ ਮਿੱਠੂ ਮੈਦਾਨ ਮੇਰਾ ਸਾਲਾ ਵਾ ਤੇ ਮੈਂ ਉਹਦਾ ਜੀਜਾ ਵਾਂ। ਤੇ ਸਾਹਿਬ ਦੇ ਸਾਹਿਬ ਨੇ ਇਹਨੂੰ ਆਰਜੀ ਲਾਇਆ ਸੀ ਸੀ ਆਈ ਏ ਟੂ ਦੇ ਵਿੱਚ। ਉਹਦੇ ਵਿੱਚ ਮੈਨੂੰ ਇਹਨੇ ਜੋੜਾ ਫਾਟਕ ਮਿਲਿਆ। ਮੈਨੂੰ ਕਹਿੰਦਾ ਕੋਈ ਇਸ ਤਰ੍ਹਾਂ ਕੰਮ ਹੈਗਾ ਵਾ, ਚੱਲੇਗਾ ਨਾਲ, ਦੋ ਮਿੰਟ ਬੂਹਾ ਖੁਲ੍ਹਾਉਣਾ ਵਾ। ਮੈਂ ਕਿਹਾ ਵੀ ਚਲੋ ਮੈਂ ਖੁਲ੍ਹਾ ਦਿੰਦਾ ਬੂਹਾ, ਕਿਉਂਕਿ ਉਹਦੇ ਜੀਜੇ 'ਤੇ ਮੈਂ ਤਿੰਨ ਸੌ ਸੱਤ ਦਾ ਪਰਚਾ ਦਿੱਤਾ ਸੀ। ਉਹਦੇ ਜੀਜੇ ਨੇ ਗੁੱਲੂ ਦੇ ਗੋਲੀ ਮਾਰੀ ਸੀ ਇੱਕ ਸੌ ਸੋਲਾਂ ਬਟਾ ਵੀਹ।
ਮੋਹਕਮਪੁਰੇ?
ਹਾਂਜੀ ਹਾਂਜੀ, ਉਦੋਂ ਮੈਂ ਪਰਚਾ ਦਿੱਤਾ ਸੀ।
ਕੀ ਨਾਂ ਸੀ ਜੀਜੇ ਦਾ?
ਲੱਕੀ ਲੱਕੀ ਕਹਿੰਦੇ, ਉਹਦਾ ਬੜਾ ਮੋਟਾ ਕੰਮ ਸੀ ਜੀ ਹੀਰੋਇਨ ਦਾ।
ਰੋਕੀ?
ਹੁਣ ਉਹਦੀ ਵਹੁਟੀ ਕਰਨ ਡਈ ਕੰਮ।
ਰੋਕੀ?
ਰੋਕੀ ਰੋਕੀ ਜੀ।
ਠੀਕ ਹੈ।
ਤੇ ਉਹਦਾ ਸਾਲਾ ਸੀ ਬੋਬੀ, ਉਹ ਵੀ ਕੰਮ ਕਰਨ ਡਿਆ। ਉਹਦਾ ਇੱਕ ਸਾਲਾ ਹੈਪੀ ਹੈਗਾ, ਉਹ ਵੀ ਕੰਮ ਕਰਨ ਡਿਆ। ਮੈਂ ਕਿਹਾ ਕੰਮ ਤੇ ਕਰਦੇ, ਮੈਂ ਕਿਹਾ ਚੱਲ ਮੈਂ ਬੂਹਾ ਖੁਲ੍ਹਾ ਦਿੰਦਾ। ਮੈਂ ਬੂਹਾ ਖੁਲ੍ਹਾਉਣ ਦਾ ਚੋਰ ਹੋ ਗਿਆ ਜੀ। ਉੱਥੇ ਜਾ ਕੇ ਅਹ, ਕੋਠੇ ਜਦੋਂ ਚੜ੍ਹੇ ਆ, ਬੋਬੀ ਕੋਠੇ 'ਤੇ ਸੀ। ਕੋਠੇ ਤਿੰਨ ਜਣੇ ਚੜ੍ਹੇ, ਇਹਦੇ ਨਾਲ ਜਿਹੜੇ ਦੋ ਮੁਖਬਰ ਆਏ ਸੀ ਜੀ, ਆਪਣਾ ਇੱਕ ਜਗਰੂਪ ਹੈਗਾ ਤੇ ਇੱਕ ਦਾ ਨਾਂ ਗੋਰੀ ਗੋਰੀ ਕਹਿੰਦੇ ਜੀ।
ਇਹ ਜਗਰੂਪ ਕੌਣ ਹੈ?
ਜਗਰੂਪ ਰਿਟਾਇਰਡ ਡੀ ਐਸ ਪੀ ਦਾ ਮੁੰਡਾ ਲਖਵੀਰ ਦਾ ਏ।
ਠੀਕ ਹੈ।
ਤੇ ਇਹਨਾਂ ਨੇ ਮੈਨੂੰ ਬੁਲਾਇਆ, ਫਿਰ ਮੈਂ ਵੀ ਚੱਲ ਪਿਆ ਨਾਲ। ਮੈਂ ਜਾ ਕੇ ਬੂਹਾ ਖੁਲ੍ਹਾਉਣ ਦਾ ਚੋਰ ਆਇਆ ਜੀ।
ਤੇ ਗੋਰੀ ਕੌਣ ਸੀਗਾ?
ਗੋਰੀ ਅਹ, ਜਗਰੂਪ ਦਾ ਯਾਰ ਆ ਜੀ।
ਇਹ ਪ੍ਰਾਈਵੇਟ ਹੈ ਮੁੰਡੇ?
ਇਹ ਪ੍ਰਾਈਵੇਟ ਹੈਗੇ ਸੀ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ?
ਇਹ ਮਜੀਠਾ ਰੋਡ ਦੇ ਜੀ।
ਇਲਾਕੇ ਦਾ ਨਾਮ ਕੋਈ ਪਤਾ ਤੁਹਾਨੂੰ?
ਹੂੰ, ਇੱਕ ਤੇ ਰਿਟਾਇਰਡ ਡੀ ਐਸ ਪੀ ਲਖਵੀਰ ਸਿੰਘ, ਉਹਨਾਂ ਦਾ ਬੇਟਾ ਵਾ ਜਗਰੂਪ। ਇਹ ਬਾਠਾਂ ਵਾਲੀ ਗਲੀ ਰਹਿੰਦੇ ਆ ਆਪਣਾ ਮਜੀਠਾ ਰੋਡ ਤੇ, ਬਾਠਾਂ ਵਾਲੀ ਗਲੀ ਵੱਜਦੀ ਆ।
ਤੇ ਇਹ ਗੁਰਜੀਤ ਜਿਹੜਾ ਏਐਸਆਈ, ਇਹਨੇ ਆਪਣੇ ਗੈਂਗ ਨਾਲ ਹਿੱਸਾ ਬਣਾਏ ਹੋਏ ਸੀ ਮੁੰਡੇ ਦੋਵੇਂ?
ਨਹੀਂ ਨਹੀਂ, ਇਹ ਤੇ ਸਾਹਿਬ ਨੇ ਲਾਇਆ ਇਹਨਾਂ ਇਹਨੂੰ, ਆਰਜੀ ਲਾਇਆ ਸੀ ਤੇ ਮੈਨੂੰ ਹੁਣ ਬੰਦਾ
ਨਹੀਂ, ਜਿਹੜੇ ਪ੍ਰਾਈਵੇਟ ਮੁੰਡੇ ਪੁਲਿਸ ਪਾਰਟੀ ਨਾਲ ਕੀ ਕਰਨਗੇ?
ਪਤਾ ਨਹੀਂ ਮੈਨੂੰ ਇਹ ਨਹੀਂ ਪਤਾ ਕਿ ਜਿਹੜੀ ਗੱਲ ਹੈਗੀ ਆ। ਮੈਨੂੰ ਇੰਨੀ ਗੱਲ ਕਹੀ ਕਿ ਸਾਹਿਬ ਨੇ ਮੈਨੂੰ ਆਰਜੀ ਲਾਇਆ ਵਾ, ਮੈਂ ਮੋਟੀ ਰਿਕਵਰੀ ਦੇਣੀ ਆ ਤੇ ਤੂੰ ਬੂਹਾ ਖੁਲ੍ਹਾ ਦੇ।
ਹੂੰ।
ਮੈਂ ਬੂਹਾ ਹੀ ਖੁਲ੍ਹਾਉਣ ਦਾ ਚੋਰ ਹੋ ਗਿਆ ਜੀ।
ਅੱਛਾ, ਤਾਂ ਜਿਹੜੀ ਉੱਥੇ ਗਿਣਤੀ ਜਿਹੜੀ ਸੀਸੀਟੀਵੀ ਪੈਸੇ ਗੁਰਜੀਤ ਥਾਣੇਦਾਰ ਲੈ ਰਿਹਾ, ਗਿਣ ਰਿਹਾ, ਉਹ?
ਇਹ ਇਹਨੂੰ ਪਤਾ ਜੀ, ਕੋਠੇ ਤੇ ਆਏ ਤੇ ਦੁਬਾਰਾ ਪਤਾ ਲੱਗਾ ਨਹੀਂ ਇਹਨੇ ਪੈਸੇ ਲਏ ਤੋਂ ਚੁੱਕੇ ਪੈਸੇ।
ਹੂੰ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤੇ ਨਜਾਇਜ਼ ਮੇਰੇ ਨਾਲ ਹੋ ਗਈ। ਮੈਂ ਤੇ ਇੱਕ ਚਲੋ ਹੁਣ ਰਿਟਾਇਰਮੈਂਟ ਦੇ ਤੌਰ ਤੇ ਮੈਂ ਇੱਕ ਹੈਲਪਰ ਦੇ ਤੌਰ ਤੇ ਗਿਆ ਵਾਂ। ਮੈਨੂੰ ਨਹੀਂ ਪਤਾ ਸੀ ਕਿ ਇਹ ਗੱਲ ਹੋ ਜਾਣੀ ਹੈ।
ਅੱਛਾ।
ਉੱਪਰ ਪੈਸੇ ਇਹਨਾਂ ਨੇ ਗਿਣੇ, ਮੈਂ ਉਹ ਯਾਨੀ ਕਿ ਪੱਚੀ ਕੁ ਪੱਚੀ ਜਾਂ ਤੀਹ ਗਜ ਵਿੱਚ ਉਹਨਾਂ ਦਾ ਮਕਾਨ ਆ।
ਹੂੰ।
ਮੈਂ ਥੱਲੇ ਉਹਦੀ ਮਾਂ ਕੋਲ ਬੈਠਾ ਵਾਂ, ਇਹ ਉੱਤੇ ਗਏ ਤਿੰਨ ਜਣੇ।
ਹੂੰ।
ਉੱਪਰ ਪੈਸੇ ਵੀ ਜੇਬੇ ਪਾਉਣ ਡਿਆ ਵਾ, ਉਤਲੀ ਜੇਬੇ ਵੀ ਪਾਉਣ ਡਿਆ।
ਹੂੰ।
ਹੁਣ ਵੇਖੋ ਕੀਤਾ ਤੇ ਉਹਨਾਂ ਦੇ ਪੈਸੇ ਗਏ ਆ, ਹੈ ਨਹੀਂ ਉਹ ਮੇਰੇ ਨਾਲ ਨਜਾਇਜ਼ ਹੋ ਗਈ ਜੀ।
ਹੁਣ ਕੀ ਮੰਗ?
ਇੱਕ ਹੈਲਪਰ ਮੈਨੂੰ ਯਾਨੀ ਕਿ ਮਾਫ ਕੀ ਮਾਫੀ ਦਿੱਤੀ ਜਾਵੇ, ਸੀ ਪੀ ਸਾਹਿਬ ਦੇ ਅੱਗੇ ਬੇਨਤੀ ਹੈ, ਮੈਨੂੰ ਪਰਚੇ ਤੋਂ ਕੱਢਿਆ ਜਾਵੇ।
ਤਾਂ ਸਾਡੇ ਨਾਲ ਜੁੜ ਚੁੱਕੇ ਨੇ ਕਾਉਂਸਲਰ ਮਿੱਠੂ ਮਦਾਨ। ਮਿੱਠੂ ਜੀ, ਇੱਕ ਇੰਸਪੈਕਟਰ ਹੈ, ਉਹਨਾਂ ਤੇ ਪਰਚਾ ਹੋਇਆ ਸੀਗਾ ਪਿਛਲੇ ਦਿਨੀ ਘਰ ਦੇ ਵੜ- ਵਿੱਚ ਵੜ ਕੇ ਚੋਰੀ ਕਰ- ਕਰਨ ਦੇ ਮਾਮਲੇ ਦੇ ਵਿੱਚ, ਜਿਸ 'ਚ ਕਿ ਐਸਆਈ ਗੁਰਜੀਤ ਸਿੰਘ ਦੀ ਅਰੈਸਟ ਆਲਰੇਡੀ ਪੈ ਚੁੱਕੀ ਹੈ ਤੇ ਉਹ ਫਰਾਰ ਹੈ। ਸੁਰਿੰਦਰ ਮੋਹਨ ਨਾਂ ਦੱਸਿਆ ਜਾ ਰਿਹਾ ਰਿਟਾਇਰਡ ਇੰਸਪੈਕਟਰ ਦਾ। ਉਹਨਾਂ ਵੱਲੋਂ ਕਿਹਾ ਗਿਆ ਕਿ ਮਿੱਠੂ ਮਦਾਨ ਦੀ ਰਿਸ਼ਤੇਦਾਰੀ ਹੈ ਗੁਰਜੀਤ ਨਾਲ ਕੋਈ, ਤੇ ਤੁਸੀਂ ਸੀਪੀ ਸਾਹਿਬ ਨੂੰ ਸਿਫਾਰਿਸ਼ ਕੀਤੀ ਸੀ ਤੇ ਉਹਨਾਂ ਨੂੰ ਆਰਜੀ ਤੌਰ ਤੇ ਸੀਆਈਏ ਸਟਾਫ ਲਵਾਇਆ ਸੀ।
ਅੱਛਾ ਜੀ।
ਕੋਈ ਇਹੋ ਜਿਹੀ ਗੱਲਬਾਤ ਬਾਰੇ ਕੀ ਤੁਹਾਡਾ ਪੱਖ ਬਿਆਨ?
ਨਾ ਜੀ ਨਾ, ਮੈਂ ਤੇ ਨਾ ਭਾਜੀ ਇਹਨਾਂ ਨੂੰ ਐਸਐਚਓ ਸਾਹਿਬ ਨੂੰ ਜਾਣਨਾ। ਗੁਰਜੀਤ ਸੀ, ਗੁਰਜੀਤ ਸਾਡੇ ਇੱਥੇ ਬੱਸ ਸਟੈਂਡ ਚੌਂਕੀ ਸੀ ਮੁੰਸ਼ੀ।
ਓਕੇ।
ਤੇ ਉਹ ਏਐਸਆਈ ਸੀ ਜਿਹੜਾ ਹੁਣ ਮਤਲਬ ਏਐਚਆਈ, ਤੇ ਨਾਲ ਉਹਦੀ ਸਿਫਾਰਿਸ਼ ਤੇ ਮੈਂ ਕੀਤੀ ਨਹੀਂ, ਨਾਲ ਉਹਨੂੰ ਉਹ ਸੀਆਈਏ ਤੇ ਲੱਗਾ ਹੀ ਨਹੀਂ।
ਜੀ। ਹਾਂਜੀ। ਓਕੇ ਓਕੇ ਪਰ ਇਹ ਰੇਡ ਕਿਸ ਬੇਸ ਤੇ ਚੱਲ ਗਿਆ?
ਹਾਂ।
ਨਾਲ ਪੁਲਿਸ ਪਾਰਟੀ ਬਣਾ ਕੇ, ਇੱਕ ਨਾਲ ਜਾਲੀ ਬਣਾ ਕੇ ਪੁਲਿਸ ਵਾਲੇ ਪ੍ਰਾਈਵੇਟ ਬੰਦਿਆਂ ਨੂੰ ਇਹਨੇ ਨਾਲ ਖੜਿਆ ਰੇਡ ਕਰਨ ਵਾਸਤੇ।
ਭਾਜੀ ਇਹ ਤੇ ਇਹ ਭਾਜੀ ਮੇਰੇ ਮੇਰੀ ਨੌਲੇਜ ਨਹੀਂ ਹੈ, ਮੈਨੂੰ ਤੇ ਇੰਨਾ ਪਤਾ ਉਹਦੇ ਤੇ ਪਰਚਾ ਹੋਇਆ ਜਿਹੜਾ ਉਹਦੇ ਹੈਗਾ ਬਸ।
ਸੀਸੀਟੀਵੀ ਦੇ ਵਿੱਚ ਇਹ ਪੈਸੇ ਲ- ਕੱਢ ਰਿਹਾ ਅਲਮਾਰੀ ਚੋਂ, ਗਿਣ ਰਿਹਾ।
ਭਾਜੀ ਇਹਦਾ ਇਹ ਚੀਜ਼ ਦਾ ਇਹ ਚੀਜ਼ ਦਾ ਮੈਨੂੰ ਨਹੀਂ ਪਤਾ।
ਕੋਈ ਰਿਸ਼ਤੇਦਾਰੀ ਤੁਹਾਡੀ ਉਹਦੇ ਨਾਲ, ਕੋਈ ਨਿੱਜੀ ਰਿਸ਼ਤੇਦਾਰੀ?
ਪੈਸੇ ਕੱਢ ਰਹੇ। ਨਹੀਂ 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 ਭਾਜੀ, ਮੇਰੀ ਕੋਈ ਰਿਸ਼ਤੇਦਾਰੀ ਨਹੀਂ ਭਾਜੀ, ਮੇਰੀ ਰਿਸ਼ਤੇਦਾਰੀ ਮੇਰੇ ਬਾਰੇ ਕਿੰਨੇ ਕਿਹਾ, ਕਿੰਨੇ ਤੁਹਾਨੂੰ ਰਿਸ਼ਤੇਦਾਰੀ ਹੈ?
ਧੰਨਵਾਦ ਜੀ। ਇਹ ਜੀ ਇੰਸ- ਇਹ ਜੀ ਇੰਸਪੈਕਟਰ ਸੁਰਿੰਦਰ ਮੋਹਨ ਉਹਨਾਂ ਵੱਲੋਂ ਕਿਹਾ ਕਿ ਮੈਨੂੰ ਉਹਨਾਂ ਅ, ਗੁਰਜੀਤ ਨੇ ਮੈਨੂੰ ਦੱਸਿਆ, ਏਐਸਆਈ ਜਿਹੜੇ ਇਸ ਟਾਈਮ ਜੇਲ੍ਹ 'ਚ ਨੇ, ਕਿ ਮੇਰੀ ਮਿੱਠੂ ਨਾਲ ਰਿਸ਼ਤੇਦਾਰੀ ਹੈ ਜੀ।
ਨੋ ਨੋ ਨੋ, ਮੇਰੀ ਕਿਸੇ ਨਾਲ ਰਿਸ਼ਤੇਦਾਰੀ ਨਹੀਂ। ਮੈਂ ਤਾਂ ਸੁਰਿੰਦਰ ਮੋਹਨ ਹੋਰਾਂ ਨੂੰ ਨਹੀਂ ਮਿਲਿਆ ਕਦੀ ਤੇ। ਮੇਰੀ ਕੋਈ ਰਿਸ਼ਤੇਦਾਰੀ ਨਹੀਂ ਭਾਜੀ।
ਓਕੇ, ਧੰਨਵਾਦ। Thank you, thank you ਜੀ, ਓਕੇ।
ਓਕੇ।
ਸਰ, ਆਹ ਜਿਹੜਾ ਮਾਮਲਾ ਦਰਜ ਹੋਇਆ ਸੀ ਕੋਈ ਬੌਬੀ ਦੇ ਬਿਆਨਾਂ ਦੇ ਉੱਪਰ ਪੁਲਿਸ ਅਫਸਰਾਂ ਦੇ ਉੱਤੇ, ਇੱਕ ਉਹਦੇ 'ਚ ਰਿਟਾਇਰਡ ਡੀਐਸਪੀ ਦਾ ਲੜਕਾ ਸੀ, ਨਾਲ ਇੱਕ ਰਿਟਾਇਰਡ ਇੰਸਪੈਕਟਰ, ਇੱਕ ਏਐਸਆਈ ਪਹਿਲਾਂ ਹੀ ਗ੍ਰਿਫਤਾਰ, ਉਹਦੇ ਬਾਰੇ ਹੁਣ ਤੱਕ ਕਿਹਨੂੰ ਗ੍ਰਿਫਤਾਰ ਕਰ ਚੁੱਕੇ ਹੋ?
ਉਹਦੇ ਵਿੱਚ ਜੀ ਏਐਸਆਈ ਗੁਰਜੀਤ ਸਿੰਘ ਆ, ਉਹ ਗ੍ਰਿਫਤਾਰ ਹੋ ਗਿਆ ਅਤੇ ਮਹਿਕਮਾਨਾ ਕਾਰਵਾਈ ਕਰਕੇ ਉਹਨੂੰ ਮਹਿਕਮੇ ਤੋਂ ਬਰਖਾਸਤ ਵੀ ਕਰ ਦਿੱਤਾ ਗਿਆ ਸੀਨੀਅਰ ਅਫਸਰਾਂ ਤੋਂ।
ਜੀ।
ਇੱਕ ਦੋਸ਼ੀ ਸਾਡਾ ਜਿਹੜਾ ਹੈਗਾ ਵਾ ਰਿਟਾਇਰ ਇੰਸਪੈਕਟਰ ਸੁਰਿੰਦਰ ਮੋਹਨ ਜੀ, ਉਹਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਜਾਰੀ ਆ, ਉਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਤੇ ਬਾਕੀ ਵੀ ਉਹਦੇ ਨਾਲ ਹੋਰ ਵੀ ਸਾਥੀ ਸੀ ਦੋ ਤਿੰਨ, ਉਹਨਾਂ ਨੂੰ ਹਜੇ ਤੱਕ ਪੁਲਿਸ ਫੜ ਨਹੀਂ ਸਕੀ।
ਨਹੀਂ, ਛਾਪੇਮਾਰੀ ਜਾਰੀ ਹੈ ਜੀ, ਬਸ ਛੇਤੀ ਫੜ ਕੇ ਤੁਹਾਨੂੰ ਦੱਸਿਆ ਜਾਊਗਾ।
ਤੇ ਸੁਰਿੰਦਰ ਮੋਹਨ ਦਾ ਜੇ ਆਖਣਾ ਨੇ ਸਾਨੂੰ ਮੀਡੀਆ ਨੂੰ ਬਿਆਨ ਦਿੱਤਾ ਕਿ ਮੈਂ ਬਿਲਕੁਲ ਪਾਕ ਸਾਫ਼, ਮੈਂ ਤਾਂ ਦੱਸਣ 'ਚ ਹੀ ਚੋਰ ਹੋ ਗਿਆ, ਉਹਦੇ ਬਾਰੇ ਕੋਈ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੋਈ?
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਉਹਦੇ 'ਤੇ ਪਹਿਲਾਂ ਹੀ ਘਰ ਵੜ ਕੇ ਅਤੇ ਜਬਰੀ ਵਸੂਲੀ ਦਾ ਪਰਚਾ ਦਰਜ ਹੋਇਆ, ਮੁੜ ਕੇ ਫਿਰ ਵਾਧਾ ਜੁਰਮ ਵੀ ਕੀਤਾ ਗਿਆ ਵਾ, ਪਰ ਉਹਦੀ ਅਜੇ ਤੱਕ ਨਾ ਤਾਂ ਬੇਲ ਹੋਈ ਹੈ ਅਤੇ ਇਹਦੇ ਘਰ ਵੀ ਹੈ ਨਹੀਂ। ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਉਹਨੂੰ ਗ੍ਰਿਫਤਾਰ ਕਰਨ ਦੀ।